ਪੰਜਾਬ ਦੇ ਵਿੱਚ ਹੁਨਰ ਦੀ ਕੋਈ ਕਮੀ ਨਹੀਂ ਹੈਗੀ ਕਿਉਂਕਿ ਹਰ ਬੰਦਾ ਕੋਈ ਨਾ ਕੋਈ ਇੱਥੇ ਹੁਨਰ ਆਪਣਾ ਦਿਖਾਉਂਦਾ ਰਹਿੰਦਾ ਔਰ ਬਟਾਲਾ ਦੇ ਵਿੱਚ ਇੱਕ ਲੜਕੀ ਹੈ ਪਲਕ ਜਿਨੇ ਆਪਣਾ ਹੁਨਰ ਦਿਖਾਇਆ ਕਾਗਜ਼ਾਂ ਦੇ ਉੱਤੇ ਕਾਗਜ਼ਾਂ ਦੇ ਉੱਤੇ ਉਹਨਾਂ ਨੇ ਕਾਰਟ ਬਣਾਏ ਆ ਤੁਸੀਂ ਦੇਖ ਸਕਦੇ ਜੀ ਜਿਹੜੇ ਕਾਰਟ ਆ ਉਹ ਬੇਟੀ ਨੇ ਆਪ ਬਣਾਏ ਆ ਜਿਹੜੇ ਕਾਰਟ ਆ ਇਹ ਆ ਉਹਨਾਂ ਨੇ ਆਪ ਬਣਾਏ ਪਰ ਦੇਖੋ ਬਹੁਤ ਖੂਬਸੂਰਤ ਬਣਾਏ ਆ ਪਰ ਇਹ ਜਿਹੜੇ ਕਾਰਟ ਆ ਬਟਾਲਾ 'ਚ ਨਹੀਂ ਇਹਨਾਂ ਕੋ ਹਿਮਾਚਲ 'ਚੋਂ ਵੀ ਲੋਕ ਕਾਰਟ ਜਿਹੜੇ ਬਣਾਉਣ ਆਉਂਦੇ ਆ ਆਪਾਂ ਗੱਲ ਵੀ ਕਰਦੇ ਆ ਹਾਂਜੀ ਬੇਟਾ ਕੀ ਨਾਮ ਤੁਹਾਡਾ ਪਲਕ ਬੇਟਾ ਜਿਹੜੇ ਏ ਮੈਂ ਅਲੱਗ ਅਲੱਗ ਪੇਪਰ ਲੈ ਕੇ ਅਲੱਗ ਅਲੱਗ ਕਲਰ ਦੇ ਉਹਦੇ ਨਾਲ ਡਿਜ਼ਾਈਨਿੰਗ ਕਰਦੀ ਆਂ ਹਾਂਜੀ ਡਿਜ਼ਾਈਨ ਜਿਹੜੇ ਕਿੱਥੋਂ ਆਉਂਦਾ ਹੈ ਮਨ ਦੇ ਵਿੱਚ ਇੱਕ ਵਾਰੀ ਫੋਨ ਤੋਂ ਦੇਖ ਲਈਦਾ ਹੈ ਫਿਰ ਦਿਮਾਗ ਦੇ ਵਿੱਚ ਤਸਵੀਰ ਦੀ ਤਰ੍ਹਾਂ ਬਣ ਕੇ ਬੈਠ ਜਾਂਦਾ ਵਾ ਤੇ ਫਿਰ ਉਵੇਂ ਹੀ ਮੈਂ ਬਣਾਉਂਦੀ ਰਹਿੰਦੀ ਆਂ ਜਿਹੜਾ ਮੈਂ ਬੈਂਕ ਤੇ ਬਹੁਤ ਜ਼ਿਆਦਾ ਕਰਦੀ ਹਾਂ ਹਾਂਜੀ ਜਿਹੜੇ ਡਿਜ਼ਾਈਨ ਆਂ ਮੋਬਾਈਲ ਤੋਂ ਦੇਖੇ ਜਾਂਦੇ ਕਿ ਕਿੱਥੋਂ ਮਨ ਦੇ ਵਿੱਚ ਹੈਗੇ ਆ ਇੱਕ ਵਾਰੀ ਮੋਬਾਈਲ ਤੋਂ ਦੇਖ ਲਈਦੇ ਆ ਫਿਰ ਆਪਣੇ ਕੋਲ ਬਣਾ ਬਣਾ ਕੇ ਫਿਰ ਮੈਂ ਬਣਾਉਂਦੀ ਰਹਿੰਦੀ ਆ ਫਿਰ ਕਿੱਥੋਂ ਕਿੱਥੋਂ ਆਰਡਰ ਆਉਂਦੇ ਬਣਾਉਣ ਲੈ ਕਿਉਂਕਿ ਜਿਹੜੇ ਆਰਡਰ ਆ ਫਿਰ ਕੋਈ ਚਾਰਜ ਵੀ ਲੱਤਾ ਜਾਂਦਾ ਉਹਨਾਂ ਨੂੰ ਹਾਂਜੀ ਹਾਂਜੀ ਇਹ ਬਟਾਲੇ ਤੋਂ ਵੀ ਆਉਂਦੇ ਨੇ ਤੇ ਬਾਰੋ ਵੀ ਆਉਂਦੇ ਨੇ ਜਿਵੇਂ ਕਿ ਹਿਮਾਚਲ ਤੋਂ ਵੀ ਆਣ ਲੱਗ ਗਏ ਨੇ ਹੁਣ ਤਾਂ ਬਟਾਲੇ ਤੋਂ ਵੀ ਆਉਂਦੇ ਨੇ ਹਾਂਜੀ ਦੇਖਿਆ ਜੇ ਤਾਂ ਲੋਕੀ ਰੋਜ਼ਗਾਰ ਲੱਭਦੇ ਆ ਪਰ ਤੁਸੀਂ ਰੋਜ਼ਗਾਰ ਜਿਹੜਾ ਆਪਣੇ ਘਰ ਦੇ ਵਿੱਚ ਹੀ ਲੱਭ ਲਿਆ ਕਿਉਂਕਿ ਇਹ ਜਿਹੜੀ ਵੇਸਟਿੰਗ ਚੀਜ਼ਾਂ ਉਹਨਾਂ ਨੂੰ ਤੁਸੀਂ ਗ੍ਰੀਟਿੰਗ ਦੇ ਵਿੱਚ ਪੇਸ਼ ਕਰਤਾ। ਹਾਂਜੀ ਹਾਂਜੀ। ਵੇਸਟ ਚੀਜ਼ਾਂ ਦਾ ਮੈਂ ਬਹੁਤ ਕੁਝ ਬਣਾ ਲੈਂਦੀ ਆ। ਕੀ ਬਣਾ ਲੈਂਦੇ ਮਾ ਜੀ ਦੱਸੋ। ਜਿਵੇਂ ਕਿ ਆਪਾਂ ਜਿਹੜੀ ਅਖਬਾਰ ਹੁੰਦੀ ਆ ਉਹ ਆਪਾਂ ਪੜ੍ਹ ਕੇ ਤੇ ਕਈ ਵਾਰੀ ਵੇਚ ਦਿੰਨੇ ਆ ਤੇ ਉਹਦਾ ਆਪਾਂ ਗੁਲਦਸਤਾ ਵੀ ਤਿਆਰ ਕਰ ਲੈਂਦੇ ਆ। ਤੇ ਹੋਰ ਉਹਨੂੰ ਆਪਾਂ ਹੈਂਗਿੰਗ ਵਗੈਰਾ ਵੀ ਬਣਾ ਲੈਂਦੇ ਆ ਦੀਵਾਰ ਤੇ ਸਜਾਉਣ ਲਈ। ਹਾਂਜੀ ਫੋਟੋ ਫਰੇਮ ਬਣ ਜਾਂਦਾ। ਹੋਰ ਕਿਹੜੀ ਕਿਹੜੀ ਵੇਸਟਿੰਗ ਬਣਾਉਂਦੇ ਆ? ਹੋਰ ਜਿਹੜੇ ਆ ਗੱਤਿਆਂ ਦੇ ਨੇ ਉਹਨਾਂ ਨੂੰ ਵੀ ਮੈਂ ਯੂਜ਼ ਕੀਤਾ ਹੋਇਆ ਸੀ ਤੇ ਉਹ ਇਦਾਂ ਹੀ ਕਈ ਸੌਂਡ ਦਿੰਦੇ ਆ ਤੇ ਮੈਂ ਉਹਨਾਂ ਨੂੰ ਫੜ ਕੇ ਤੇ ਇੱਕ ਫੋਟੋ ਫਰੇਮ ਬਣਾ ਕੇ ਦਿੱਤਾ ਹੋਇਆ ਸੀ ਲੋਕਾਂ ਨੂੰ ਹਾਂਜੀ ਹੋਰ ਵੀ ਕਿ ਕਲੋਨੀ ਚ ਵਾਟਰ ਆਉਂਦੇ ਫਿਰ ਕੇ ਤੇ ਹਾਂਜੀ ਲੋਕ ਤਾਂ ਆ ਲੱਗੇ ਨੇ ਮੇਰੇ ਲੱਗੇ ਘਰ ਦੇ ਆ ਚਾਚੀ ਦੀ ਬੇਟੀ ਉਹ ਵੀ ਮੈਨੂੰ ਕਹਿੰਦੀ ਆ ਕਿ ਮੈਨੂੰ ਬਣਾ ਕੇ ਦੇ ਹਾਂਜੀ ਜਿਹੜਾ ਸਕੂਲ 'ਚ ਵੀ ਕੰਮ ਕੀਤਾ ਕਿ ਨਹੀਂ ਸਿਰਫ ਇੱਕ ਗ੍ਰੇਡਿੰਗ ਤੱਕ ਰਹੀ ਨੇੜਾ ਰੋਜ਼ਗਾਰ ਚੱਲੀ ਜਾਂਦਾ ਜਿਹੜੀ 1 ਸਾਲ ਮੈਂ ਸਕੂਲ ਦੇ ਵਿੱਚ ਕੰਮ ਕੀਤਾ ਹੋਇਆ ਹੈ ਜਿਹੜਾ ਇਹ ਸਮਾਨ ਹੈ ਜਿਹੜਾ ਇਹ ਕਾਗਜ਼ ਤੇ ਵੇਸਟਿੰਗ ਕਾ ਕੇ ਜਿਹੜੇ ਲਾਂਦੇ ਆ ਤੁਸੀਂ ਬਾਕੀ ਸਮਾਨ ਫਿਰ ਕਿਸ ਤਰ੍ਹਾਂ ਕਿੱਥੋਂ ਕੀਤਾ ਜਾਂਦਾ ਜਿਸ ਤਰ੍ਹਾਂ ਬਹੁਤ ਵਧੀਆ ਜਿਹੜੇ ਡਿਜ਼ਾਈਨ ਬਣਾਉਣੇ ਪੈਂਦੇ ਆਪ ਹੀ ਬਣਾਉਂਦੇ ਫਿਰ ਸਰ ਕੋਲ ਹਾਂਜੀ ਆਪ ਹੀ ਖੁਦ ਬਣਾਈਦੇ ਆ ਕੁਝ ਐ ਮੈਂ ਸਕੈਚ ਰੱਖਿਆ ਹੋਇਆ ਹੈ ਇਹਦੀ ਮਦਦ ਨਾਲ ਫਿਰ ਮੈਂ ਬਣਾ ਲੈਂਦੀ ਕਾਫੀ ਸਾਰੇ ਡਿਜ਼ਾਈਨ ਵਾਈਟ পেপার ਹੋਵੇ ਤੇ ਉਹਦੇ ਉੱਪਰ ਇਹਦੇ ਨਾਲ ਡਿਜ਼ਾਈਨ ਕਰ ਲੈਂਦੀਆਂ ਜੇ 컬러ਫੁਲ ਸ਼ੀਟ ਹੋਵੇ ਤੇ ਫਿਰ ਉਹ 컬러ਫੁਲ ਸ਼ੀਟ ਨੂੰ ਇੱਕ ਦੂਸਰੇ ਦੇ ਨਾਲ ਕੰਟਰਾਸਟ ਕਰਕੇ ਉਹਦੇ ਨਾਲ ਹੀ ਡਿਜ਼ਾਈਨਿੰਗ ਕਰ ਦਿੰਦੀਆਂ ਕਰਦਾਂ ਦਾ ਸਜੋ ਵੀ ਫਿਰ ਮਿਲਦਾ ਕਿਸੇ ਨੂੰ ਜਿਸ ਤਰ੍ਹਾਂ ਬ੍ਰਦਰ ਨੂੰ ਕੋਈ ਕਹਿੰ ਜਾਂਦੇ ਪਾਪਾ ਨੂੰ ਕਹਿੰ ਜਾਂਦੇ ਵੀ ਮੇਰੀ ਮਦਦ ਕਰੋ ਮੈਂ ਇੱਧਰ ਆਹ ਕੰਮ ਕਰਦੀ ਤੁਸੀਂ ਦੂਸਰਾ ਕੋਈ ਕਰ ਲਓ ਇੱਧਰ ਪੁੱਤਰ ਨਹੀਂ ਨਹੀਂ ਇੱਧਰ ਨਾ ਹੋਨੇ ਸਾਡੇ ਘਰ ਚ ਛੋਟਾ ਬੇਬੀ ਹੈ ਤੇ ਹੁਣ ਅਗੋ ਸਕੂਲ ਪਾਵਾਂਗੇ ਆਪਾਂ ਉਹਨੂੰ ਤੇ ਉਹਦੇ ਕੰਮ ਮੈਂ ਹੀ ਕਰਕੇ ਦਵਾਂਗੀ ਤੁਹਾਨੂੰ ਪਾਰ ਕਿਤੇ ਮਤਲਬ ਕੀ ਪੈਸੇ ਦੇਣ ਦੀ ਲੋੜ ਨਹੀਂ ਪਵੇਗੀ ਤੇ ਮੈਂ ਖੁਦ ਉਹਦੇ ਕਾਰਡ ਵਗੈਰਾ ਬਣਾ ਕੇ ਦਿਆ ਕਰਾਂਗੀ ਸਿੱਖਣ ਵੀ ਆਉਂਦਾ ਕੋਈ ਉੱਥੇ ਬੱਚਾ ਤੁਹਾਡੇ ਕੋਲ ਨਹੀਂ ਹਜੇ ਤਾਂ ਸਿੱਖਣ ਨਹੀਂ ਆਉਂਦੇ ਹੈਗੇ ਬਣਵਾ ਕੇ ਜਾਂਦੇ ਨੇ ਸਾਰੇ ਕੀ ਬਣਾਣਾ ਬੇਟੀ ਕੀ ਬਣਾਣਾ ਚਾਹੁੰਦੇ ਇਹਦੇ ਵਿੱਚ ਕੋਈ ਕਾਲ ਜਿਹੀ ਚੀਜ਼ ਹੈ ਮੈਂ ਤਾਂ ਵਾਸ ਹੈ ਹੀ ਕਾਰਡ ਵਗੈਰਾ ਰੈਡੀ ਕਰਤੀਆਂਗੀ ਆ ਪ੍ਰੋਜੈਕਟ ਫਾਈਲ ਵਗੈਰਾ ਆਪਣੀ ਅ ਕਾਲਜ ਤੋਂ ਵੀ ਆਂਦੇ ਨੇ ਗਰਲਜ਼ ਉਹਨਾਂ ਦੇ ਬਣਾ ਕੇ ਦੇਈਦੇ ਆ ਬਾਕੀ ਤੁਹਾਡੇ ਸਾਹਮਣੇ ਹੀ ਹੈ ਨਹੀਂ ਇੱਕ ਮਨਜ ਹੁੰਦਾ ਨਾ ਵੀ ਮੈਂ ਆ ਕੁਝ ਬਣਾਉਣਾ ਮੇਰੇ ਮਨ ਦੇ ਵਿੱਚ ਹੈਗਾ ਵੀ ਮੈਂ ਫਲਾਣੀ ਚੀਜ਼ ਬਣਾਣੀ ਆ ਉਹ ਤੁਹਾਡੇ ਮਨ ਦੇ ਵਿੱਚ ਕੀ ਹੈਗਾ ਉਹ ਮੇਰੇ ਹੁਣ ਮਨ ਦੇ ਵਿੱਚ ਸਲਦਾ ਪਿਆ ਹੈ ਕਿ ਜਿਵੇਂ ਸਾਡੀ ਇਹ ਦੀਵਾਰ ਹੈ ਇਹ ਖਾਲੀ ਆ ਇਹਨੂੰ ਮੈਂ ਡੈਕੋਰੇਟ ਕਰਾਂ ਸੋਹਣੇ ਤਰੀਕੇ ਨਾਲ ਮਤਲਬ ਜਿਵੇਂ ਅਖਬਾਰ ਦਾ ਕੁਝ ਬਣਾ ਕੇ ਲਗਾਵਾ ਗੱਤੇ ਦਾ ਉਹਦੀ ਮੈਂ ਇੱਕ ਸੋਚਿਆ ਹੈਗਾ ਦਿਮਾਗ ਵਿੱਚ ਆਈਡੀਆ ਮੇਰੇ ਆਇਆ ਹੈ ਕਿ ਮੈਂ ਬਣਾ ਕੇ ਲਾਵਾਂਗੀ ਝੂਮਰ ਵਗੈਰਾ ਦੇਖੋ ਤੁਸੀਂ ਬੇਟੀ ਉਹਨਾਂ ਦਾ ਹੈਗਾ ਵੀ ਮਨ ਦੇ ਵਿੱਚ ਵੀ ਜਿਹੜਾ ਉਹਨਾਂ ਦਾ ਘਰ ਆ ਉਹਨਾਂ ਨੇ ਪੇਂਟ ਨਹੀਂ ਕਰਾਇਆ ਕਿਉਂਕਿ ਉਹਨਾਂ ਨੇ ਜਿਹੜੀ ਇੱਥੇ ਵੀ ਪੇਂਟਿੰਗ ਹੀ ਕਰਨੀ ਆ ਔਰ ਜਿਹੜੀ ਇਹਨਾਂ ਦੀ ਪੇਂਟਿੰਗ ਆ ਜਿਹੜੇ ਆ ਕਾਰਡ ਬਣਾਉਂਦੇ ਪਿਆ ਇਹ ਪੰਜਾਬ 'ਚ ਨਹੀਂ ਹਿਮਾਚਲ 'ਚ ਵੀ ਜਿਹੜੇ ਇਹਨਾਂ ਦੇ ਕਾਰਡ ਲੋਕੀ ਬਣਾਉਣ ਲੋਂਦੇ ਆ ਮੈਂ ਬਟਾਲਾ ਦਾ ਵਿੱਕੀ ਮਲਕ